ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਥਰੋੜ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਵੀਰੇ, ਤੇ ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ, ਤੇ ਭਗਤ ਭਾਈ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਹਟ ਕੇ ਪਿੰਡ ਆ ਬਾਈ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਕੁਲਵੀਰ ਸਿੰਘ ਜੀ।
ਠੀਕ ਹੋ ਜੀ। ਤੇ ਵੀਰ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਹ ਗਾਂ ਵਿਕਾਊ ਬਾਈ ਆਪਣੀ।
ਠੀਕ ਹੋ ਜੀ, ਵੈੜ ਵਿਕਾਊ ਆ। ਤੇ ਜੋ ਭਰਾ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਲਿਆ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਗਿਆ ਸੀਗਾ ਜੀ?
ਇੱਕ ਦਿਨ ਚ ਵਿਕ ਗਿਆ ਜੀ।
ਇੱਕ ਦਿਨ 'ਚ ਪਸ਼ੂ ਸੇਲ ਹੋ ਗਿਆ ਸੀਗਾ ਜੀ। ਅੱਜ ਆਪਣੇ ਕੋਲ ਇੱਕ ਵੈੜ ਵਿਕਾਊ ਆ।
ਹਾਂ
ਦੱਸੋ ਜੀ ਡਿਟੇਲ ਕੀ ਆ ਵੈੜ ਦੀ ਜੀ?
ਬਾਈ, ਦੂਜਾ ਸੂਆ ਸੂਈ ਵੀ ਆ ਇਹ।
ਦੂਜਾ ਸੂਆ ਸੂਈ ਹੋਈ ਆ।
ਹਾਂ, ਢਾਈ ਕੁ ਮਹੀਨੇ ਸੂਈ ਵੀ ਆ।
ਢਾਈ ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂ ਬਾਈ।
ਠੀਕ ਹੋ ਜੀ। ਟੀਕਾ ਟੂਕਾ ਤਾਂ ਨਹੀਂ ਭਰਾਇਆ ਭਰਾ ਆਪਾਂ ਕੁਛ?
ਨਹੀਂ ਬਾਈ, ਟੀਕਾ ਭਰਾ ਨਹੀਂ, ਖਾਲੀ ਆ ਬੈੜ ਜੀ।
ਠੀਕ ਹੈ। ਆਪਾਂ ਬਾਈ ਖਾਲੀ ਕਹਿ ਕੇ ਵੈੜ ਵੇਚ ਰਹੇ ਹਾਂ, ਤੁਸੀਂ ਮੂੰਹ ਮੱਥੇ ਹੀ ਵੇਖ ਸਕਦੇ ਹੋ ਵੀਰੇ, ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਬਾਈ ਕੱਢ ਦੀ ਬਾਹਰ ਮਾੜਾ ਜਿਹਾ ਵਿਖਾ ਦੇ। ਸੋਹਣਾ ਹਵਾਨਾ ਬਣਾਇਆ ਹੋਇਆ ਬਾਈ ਵੈੜ ਦਾ, ਦੇਖ ਸਕਦੇ ਹੋ ਬਈ ਪਿੱਠ ਪੁੜੇ ਦੀ ਚੰਗੀ ਆ, ਚੰਗਾ ਤੋਰਾ ਵੈੜ ਦਾ। ਆ ਜਾਓ ਬਾਈ ਜੀ, ਇੱਧਰ ਹੀ ਕੱਢ ਲਓ। ਦੇਖ ਸਕਦੇ ਹੋ ਬਾਈ ਜੀ, ਤੋਰਾ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਚੰਗੀ ਆ, ਥੱਲੋਂ ਬਹੁਤ ਸਾਫ਼ ਆ ਵੀਰੇ ਵੈੜ।
ਠੰਡੀ ਸੀਲ ਪੂਰੀ ਆ ਬਾਈ, ਕੋਈ ਆਏ ਨਹੀਂ ਕਰਨ ਆਪਣਾ, ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ ਹੈ, ਪੂਰੀ ਠੰਡੀ ਸੀਲ ਆ।
ਠੀਕ ਹੋ ਜੀ। ਤੇ ਵੀਰ ਆਪਾਂ ਕੀ ਡਿਮਾਂਡ ਕਰਦੇ ਹਾਂ ਇਹਦੀ?
ਡਿਮਾਂਡ ਬਾਈ ਆ ਉਨੱਤੀ ਹਜ਼ਾਰ ਰੁਪਏ।
ਇਹਦਾ ਮੁੱਲ ਉਨੱਤੀ ਹਜ਼ਾਰ ਰੁਪਏ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਹੋ ਜੀ। ਭਰਾ ਆਪਣੇ ਘਰ ਆਉਣਾ ਹੋਵੇ ਤੇ ਐਡਰੈਸ ਦੱਸ ਦਿਓ ਜੀ ਮਾੜਾ ਜਿਹਾ ਜੀ।
ਆਪਣਾ ਐਡਰੈਸ ਵੀ ਚਾਰ ਨੰਬਰ ਗਲੀ, ਪਹਿਲਾਂ ਹੀ ਘਰ ਆ ਸੂਏ ਵਾਲੇ ਪਾਸੇ।
ਠੀਕ ਹੋ ਜੀ। ਜਦੋਂ ਆਪਾਂ ਪਿੰਡ 'ਚ ਐਂਟਰ ਹੁੰਦੇ ਆ, ਚਾਰ ਨੰਬਰ ਗਲੀ 'ਚ ਘਰ ਆ ਬਾਈ ਦਾ।
ਹਾਂਜੀ
ਜੋ ਇਸ ਟਾਈਮ ਸਕਰੀਨ 'ਤੇ ਕੰਟੈਕਟ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆ ਸਕਦੇ ਹੋ। ਵੈੜ ਦਾ ਮੁੱਲ ਬਾਈ ਬਾਈ ਨੇ ਉਨੱਤੀ ਹਜ਼ਾਰ ਰੱਖਿਆ ਨਾ ਜੀ?
ਹਾਂਜੀ।
ਉਨੱਤੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਹੈ, ਮੌਕੇ 'ਤੇ ਮਾਣ ਤਾਨ ਹੋ ਜਾਊਗਾ ਭਰਾ?
ਹਾਂ ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਹੋ ਜੀ। ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਸੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
ਸੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹਾਂਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਵੀਰੇ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਦੂਜਾ ਸੂਆ ਵੀਰੇ।
ਗਿਆਰਾਂ ਲੀਟਰ ਦੁੱਧ ਬਈ ਚਵਾ ਕੇ ਦੇਵਾਂਗੇ।
ਠੀਕ ਹੋ ਜੀ। ਗਿਆਰਾਂ ਲੀਟਰ ਦੁੱਧ ਦੀ ਆਪਣੀ ਗਾਰੰਟੀ?
ਹਾਂ, ਗਿਆਰਾਂ ਲੀਟਰ ਪੂਰਾ ਮਿਣ ਕੇ ਦੇਵਾਂਗੇ, ਆਪਣਾ ਲੀਟਰ ਨਾਲ ਲੈ ਕੇ ਆਵੇ।
ਠੀਕ ਹੋ ਜੀ।
ਹਾਂਜੀ।
ਗਿਆਰਾਂ ਲੀਟਰ ਦੁੱਧ ਦੀ ਬਾਈ ਦੀ ਗਾਰੰਟੀ ਆ, ਤੇ ਭਾਵੇਂ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ, ਬਾਈ ਨਾਲ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।